Hello, welcome, ਜੀ ਆਇਆਂ ਨੂੰ। ਮੇਰਾ ਨਾਮ ਮੰਨਤ ਆ, ਮੈਂ ਇੱਥੇ ਯੂਨੀਵਰਸਿਟੀ ਆਫ ਕੈਲਗਰੀ 'ਚ PhD student ਆ। ਜੇ ਤੁਸੀਂ ਇਸ ਵੀਡੀਓ ਤੇ ਕਲਿੱਕ ਕੀਤਾ ਆ ਤਾਂ ਸ਼ਾਇਦ ਤੁਹਾਨੂੰ ਆਲਰੇਡੀ ਪਤਾ ਆ, ਪਰ ਇਹ ਸਾਡੇ 12 ਹਫ਼ਤਿਆਂ ਦੀ ਐਕਸਰਸਾਈਜ਼ ਵੀਡੀਓ ਆ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਕੈਂਸਰ ਆ। ਅੱਜ ਮੈਂ ਤੁਹਾਨੂੰ ਥੋੜੀ ਜਿਹੀ ਜ਼ਿਆਦਾ ਇਨਫੋਰਮੇਸ਼ਨ ਦੱਸਣ ਲੱਗੀ ਆ ਜਿਹੜੇ ਤੁਸੀਂ ਯਾਦ ਰੱਖਣਾ ਆ ਜਦੋਂ ਤੁਸੀਂ ਇਹ ਵੀਡੀਓਜ਼ ਦੇ ਨਾਲ ਐਕਸਰਸਾਈਜ਼ ਕਰੋਗੇ। ਸੋ ਸਭ ਤੋਂ ਪਹਿਲਾਂ, ਜੇ ਤੁਸੀਂ ਥੋੜੀ ਔਖੀ ਐਕਸਰਸਾਈਜ਼ ਕਰਨਾ ਚਾਹੁੰਦੇ ਆ ਤਾਂ ਮੇਰੇ ਵੱਲ ਦੇਖਿਓ। ਮੇਰੇ ਨਾਲ ਇਮਰੋਜ਼ ਵੀ ਹੋਗੀ, ਜਿਹੜੀ ਇੱਥੇ ਯੂਨੀਵਰਸਿਟੀ ਆਫ ਕੈਲਗਰੀ ਦੇ ਵਿੱਚ BSc student ਆ। ਇਮਰੋਜ਼ ਥੋੜੀ ਸੌਖੀ ਐਕਸਰਸਾਈਜ਼ ਦਿਖਾਊਗੀ। ਸੋ ਜੇ ਤੁਸੀਂ ਥੋੜੀ ਸੌਖੀ ਸੌਖੀ ਕਰਨਾ ਚਾਹੁੰਦੇ ਆ ਤਾਂ ਇਮਰੋਜ਼ ਵੱਲ ਦੇਖਿਓ। ਤਾਂ ਇਹ ਵੀ ਨਹੀਂ ਜ਼ਰੂਰੀ ਪਈ ਪੂਰਾ ਟਾਈਮ ਮੇਰੇ ਵੱਲ ਦੇਖਣਾ ਜਾਂ ਪੂਰਾ ਟਾਈਮ ਇਮਰੋਜ਼ ਵੱਲ ਦੇਖਣਾ, ਤੁਸੀਂ ਬਦਲ ਬਦਲ ਸਕਦੇ ਆ। ਸੋ ਇਹ ਸੀ ਪਹਿਲੀ ਗੱਲ। ਦੂਜੀ ਗੱਲ, ਅਸੀਂ ਇੱਥੇ ਯੂਨੀਵਰਸਿਟੀ ਆਫ ਕੈਲਗਰੀ 'ਚ ਰਿਸਰਚ ਕਰਦੇ ਆ ਐਕਸਰਸਾਈਜ਼ ਦਾ ਕੈਂਸਰ ਦੀ, ਤਾਂ ਇਸ ਕਰਕੇ ਸਾਡੇ ਕੋਲ ਸਕੇਲਸ ਹੈਗੇ ਆ ਜਿਹੜੇ ਅਸੀਂ ਹਰੇਕ ਜਿਹੜੇ ਵੀ ਪੇਸ਼ੈਂਟ ਸਾਡੇ ਲੈਬ 'ਚ ਆਉਂਦੇ ਆ, ਜਿਹਨਾਂ ਨਾਲ ਅਸੀਂ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਇਹ ਸਕੇਲਸ ਦਿਖਾਉਂਦੇ ਆ। ਪਹਿਲੇ ਸਕੇਲਸ ਆ ਫਟੀਗ ਐਂਡ ਐਨਰਜੀ ਸਕੇਲਸ ਜਾਂ ਥਕਾਵਟ ਦੀ ਸਕੇਲ ਤਾਂ ਐਨਰਜੀ ਦੀ ਸਕੇਲ। ਤੁਸੀਂ ਇਹ ਸਕੇਲ ਵੱਲ ਦੇਖੋ ਜਦੋਂ ਐਕਸਰਸਾਈਜ਼ ਸ਼ੁਰੂ ਕਰਨ ਲੱਗੇ ਆ। ਇਹ ਖਿਆਲ ਰੱਖੋ ਵੀ ਅੱਜ ਤੁਹਾਡੇ ਕੋਲ ਕਿੰਨੀ ਥਕਾਵਟ ਆ, ਅੱਜ ਕਿੰਨੀ ਐਨਰਜੀ ਆ ਤੁਹਾਡੇ ਕੋਲ। ਜੇ ਤੁਹਾਡੇ ਇਸ ਹਫਤੇ ਕੋਈ ਟ੍ਰੀਟਮੈਂਟ ਹੋਈ ਹੋਵੇ ਜਾਂ ਇਸ ਹਫਤੇ ਤੁਹਾਡੀ ਕੀਮੋਥੈਰੇਪੀ ਜਾਂ ਰੇਡੀਏਸ਼ਨ ਹੋਈ ਹੋਵੇ, ਤਾਂ ਤੁਹਾਡੇ ਕੋਲ ਸ਼ਾਇਦ ਜ਼ਿਆਦਾ ਥਕਾਵਟ ਹੋਵੇ। ਸੋ ਇਸ ਗੱਲ ਨੂੰ ਤੁਸੀਂ ਮਾਈਂਡ 'ਚ ਰੱਖੋ, ਤਾਂ ਇਹ ਗੱਲ ਨੂੰ ਲੈ ਕੇ ਐਕਸਰਸਾਈਜ਼ ਸ਼ੁਰੂ ਕਰੋ ਵੀ ਅੱਜ ਮੇਰੇ ਕੋਲ ਕਿੰਨੀ ਥਕਾਵਟ ਆ, ਕਿੰਨੀ ਐਨਰਜੀ ਆ, ਅੱਜ ਮੈਂ ਕਿੰਨਾ ਕੁ ਕਰ ਸਕਦੀ ਆ ਜਾਂ ਕਰ ਸਕਦਾ ਆ। ਸੋ ਇਹ ਸੀ ਪਹਿਲੇ ਸਕੇਲਸ। ਇੱਕ ਹੋਰ ਸਕੇਲ ਆ ਸਾਡੇ ਕੋਲ, ਉਹ ਆ ਰੇਟਿੰਗ ਆਫ ਪਰਸੀਵਡ ਐਗਜ਼ਰਸ਼ਨ ਜਾਂ RPE scale. ਇਹ ਸਕੇਲ ਤੁਹਾਨੂੰ ਦੱਸਦਾ ਆ ਤੁਸੀਂ ਕਿੰਨੀ ਕੁ ਔਖੀ ਐਕਸਰਸਾਈਜ਼ ਕਰਦੇ ਪਏ ਆ। ਸੋ ਜੇ ਤੁਸੀਂ ਇਸ ਸਕੇਲ ਤੇ ਮੰਨ ਲਓ ਕਹਿੰਦੇ ਆ ਤੁਹਾਡੀ RPE 0 ਆ ਅੱਜ, ਇਹਦਾ ਮਤਲਬ ਆ ਵੀ ਐਕਸਰਸਾਈਜ਼ ਤੁਹਾਡੇ ਲਈ ਬਿਲਕੁਲ ਔਖੀ ਨਹੀਂ। 0 ਉਦੋਂ ਹੁੰਦਾ ਆ ਜਦੋਂ ਤੁਸੀਂ ਬੈੱਡ ਤੇ ਸੌਣ ਲੱਗੇ ਹੋਵਣ ਜਾਂ ਕੁਰਸੀ ਤੇ ਬੈਠੇ ਹੋਵੇ, ਉਦੋਂ ਤੁਹਾਡਾ RPE scale 0 ਹੁੰਦਾ ਆ। 10 ਹੁੰਦਾ ਆ ਜਦੋਂ ਤੁਸੀਂ ਇੰਨੀ ਔਖੀ ਐਕਸਰਸਾਈਜ਼ ਕਰਦੇ ਪਏ ਆ ਪਈ ਸਾਹ ਨਹੀਂ ਆਉਂਦਾ, ਤੁਸੀਂ ਇੱਕ ਸੈਕਿੰਡ ਵੀ ਹੋਰ ਨਹੀਂ ਕਰ ਸਕਦੇ, ਇਹ 10 ਹੁੰਦਾ ਆ। ਤਾਂ ਤੁਸੀਂ ਦੇਖਣਾ ਆ ਵੀ ਤੁਸੀਂ ਇਹ 0 ਤੋਂ 10 ਦੇ ਵਿੱਚ ਕਿੱਥੇ ਕੁ ਆ। ਅਸੀਂ ਚਾਹੁੰਦੇ ਆ ਵੀ ਤੁਸੀਂ 3 ਦੇ ਕੋਲ ਰਹੋ, ਵੀ ਐਕਸਰਸਾਈਜ਼ ਜ਼ਿਆਦਾ ਔਖੀ ਨਹੀਂ ਹੈਗੀ ਤਾਂ ਤੁਸੀਂ ਹੋਰ ਕਰ ਸਕਦੇ ਆ, ਪੂਰਾ ਟਾਈਮ 3 ਤੇ ਰਹਿਣਾ।
ਅੱਛਾ, ਤਾਂ ਤੀਜੀ ਗੱਲ ਇਹ ਆ ਵੀ ਅਸੀਂ ਤੁਹਾਨੂੰ ਕਈ ਵਾਰੀ ਐਕਸਰਸਾਈਜ਼ ਕਰਦੇ ਕਰਦੇ ਕਵਾਂਗੇ ਵੀ ਤੁਸੀਂ ਆਪਣੇ ਢਿੱਡ ਨੂੰ ਟਾਈਟ ਰੱਖਣਾ। ਪੂਰਾ ਟਾਈਮ ਜਿਹੜੀ ਵੀ ਐਕਸਰਸਾਈਜ਼ ਤੁਸੀਂ ਕਰਦੇ ਆ, ਤੁਸੀਂ ਆਪਣੇ ਢਿੱਡ ਨੂੰ ਟਾਈਟ ਰੱਖਣਾ। ਤਾਂ ਜਦੋਂ ਇਹ ਕਹਿੰਦੇ ਆ, ਸ਼ਾਇਦ ਤੁਸੀਂ ਸੋਚਦੇ ਆ ਵੀ ਇਹਦਾ ਮਤਲਬ ਹੈ ਤੁਸੀਂ ਸਾਹ ਘੁੱਟ ਲੈਣਾ, ਪਰ ਇਹਦਾ ਇਹ ਨਹੀਂ ਮਤਲਬ ਹੈਗਾ। ਇਹਦਾ ਇਹ ਮਤਲਬ ਹੈਗਾ ਆ ਵੀ ਮਾੜਾ ਜਿਹਾ ਜਿਹੜੇ ਢਿੱਡ ਦੇ ਮਸਲ ਆ, ਉਹਨਾਂ ਨੂੰ ਟਾਈਟ ਰੱਖਣਾ। English 'ਚ ਅਸੀਂ ਕਹਿੰਦੇ ਆ ਕੋਰ ਨੂੰ ਇੰਗੇਜ ਕਰਨਾ। ਸੋ ਜਿਹੜੇ ਤੁਹਾਡੇ ਹਿੱਪ ਦੀਆਂ ਹੱਡੀਆਂ ਆ, ਉਹਨਾਂ ਤੋਂ ਥੋੜਾ ਜਿਹਾ ਅੰਦਰ ਆਪਣੇ ਫਿੰਗਰਸ ਨੂੰ ਲੈ ਆਓ। ਤਾਂ ਫਿਰ ਤੁਸੀਂ ਮੇਰੇ ਨਾਲ ਨਾਲ ਕਰੋ। ਤਾਂ ਅਸੀਂ ਹੁਣ ਖੰਘਦੇ ਆ। ਜਦੋਂ ਤੁਸੀਂ ਖੰਘਦੇ ਆ, ਤੁਹਾਨੂੰ ਇੱਥੇ ਫੀਲ ਹੋਊਗਾ ਜਿਹੜੇ ਮਸਲ ਟਾਈਟ ਹੁੰਦੇ ਆ, ਉਹਨਾਂ ਨੂੰ ਤੁਸੀਂ ਟਾਈਟ ਰੱਖਣਾ। ਪਰ ਹੁਣ ਮੈਂ ਟਾਈਟ ਰੱਖਿਆ, ਪਰ ਮੈਂ ਸਾਹ ਹਜੇ ਵੀ ਲਈ ਜਾਂਦੀ ਆ, ਮੈਂ ਆਪਣਾ ਸਾਹ ਨਹੀਂ ਰੋਕਿਆ। ਸੋ ਪੂਰਾ ਟਾਈਮ ਤੁਸੀਂ ਇੱਦਾਂ ਆਪਣੇ ਢਿੱਡ ਨੂੰ ਟਾਈਟ ਰੱਖਣਾ ਆ। ਇਹ ਤੁਹਾਡੀ ਐਕਸਰਸਾਈਜ਼ ਨੂੰ ਜ਼ਿਆਦਾ ਵਧੀਆ ਕਰੂਗੀ। ਇਹ ਕਰਨ ਨਾਲ ਤੁਹਾਡੇ ਪਿੱਠ ਨੂੰ ਵੀ ਪ੍ਰੋਟੈਕਸ਼ਨ ਮਿਲੂਗੀ। ਸੋ ਇਹ ਖਿਆਲ ਰੱਖਣਾ ਪਈ ਆਪਣੇ ਢਿੱਡ ਨੂੰ ਟਾਈਟ ਰੱਖਣਾ ਪੂਰੇ ਟਾਈਮ। ਸੋ ਇਹ ਸੀ ਜਿਹੜੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਚੌਥੀ ਗੱਲ ਜਿਹੜੀ ਯਾਦ ਰੱਖਣੀ ਆ ਵੀ ਤੁਸੀਂ ਫਨ ਕਰੋ। ਐਕਸਰਸਾਈਜ਼ ਅਸੀਂ ਹਾਂ ਹੈਲਥ ਵਾਸਤੇ ਕਰਦੇ ਪਏ ਆ, ਆਪਣੀ ਬਾਡੀ ਨੂੰ ਸਟਰੋਂਗ ਰੱਖਣ ਨੂੰ ਕਰਦੇ ਆ, ਪਰ ਐਕਸਰਸਾਈਜ਼ ਜੇ ਫਨ ਨਾ ਹੋਵੇ ਤਾਂ ਅਸੀਂ ਆਦਤ ਨਹੀਂ ਬਣਾ ਸਕਦੇ। ਸੋ ਜੋ ਵੀ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ ਇਹ ਫਨ ਹੋਣ ਲਈ, ਤੁਸੀਂ ਉਹ ਚੀਜ਼ ਕਰੋ। ਜੇ ਤੁਸੀਂ ਚਾਹੁੰਦੇ ਆ ਵੀ ਆਪਣੀ ਫੈਮਿਲੀ ਨੂੰ ਨਾਲ ਲਿਆਉਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਨਾਲ ਬੁਲਾ ਲਓ। ਜੇ ਤੁਸੀਂ ਨਾਲ ਗਾਣੇ ਲਾਉਣਾ ਚਾਹੁੰਦੇ ਆ, ਨਾਲ ਗਾਣੇ ਲਾ ਲਓ। ਜੇ ਤੁਹਾਨੂੰ ਬਾਹਰ ਜਾ ਕੇ ਐਕਸਰਸਾਈਜ਼ ਜ਼ਿਆਦਾ ਵਧੀਆ ਲੱਗਦੀ ਆ, ਤਾਂ ਬਾਹਰ ਜਾ ਕੇ ਵੀਡੀਓ ਲਾ ਲਓ। ਜੋ ਵੀ ਤੁਹਾਨੂੰ ਪਸੰਦ ਆ, ਮੋਸਟ ਇੰਪੋਰਟੈਂਟ ਗੱਲ ਇਹ ਆ ਵੀ ਤੁਸੀਂ ਫਨ ਕਰੋ ਜਦੋਂ ਐਕਸਰਸਾਈਜ਼ ਕਰਦੇ ਆ। ਓਕੇ, ਚਲੋ ਹੁਣ ਇਹ ਵੀਡੀਓ ਹੋ ਗਈ, ਸਾਡੇ ਇਨਫੋਰਮੇਸ਼ਨ ਅਸੀਂ ਤੁਹਾਨੂੰ ਦੇ ਦਿੱਤੀ। ਹੁਣ ਅਸੀਂ ਸ਼ੁਰੂ ਕਰਦੇ ਹਾਂ ਆਪਣੇ ਪਹਿਲੇ ਹਫਤੇ ਤੋਂ।